ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰ- ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਦੇ ਸਰੋਵਰਾਂ ਦੀ ਸੇਵਾ ਜਿਹੜੀ ਹੈ, ਉਹ ਗੁਰਸਿੱਖਾਂ ਵੱਲੋਂ ਕੀਤੀ ਜਾ ਰਹੀ ਹੈ। ਭਾਈ, ਇਹਨਾਂ ਸਾਰੇ ਹੀ ਗੁਰਸਿੱਖਾਂ ਨੂੰ ਭਾਈ ਦਇਆ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਭਾਈ, ਇਹ ਗੁਰਸਿੱਖੇ ਬੱਚੇ ਭਾਗਾਂ ਵਾਲੇ ਨੇ ਜਿਹੜੇ ਆ ਕੇ ਉਰੇ ਆਪਦੇ ਹੱਥੀਂ ਸੇਵਾ ਕਰਦੇ ਨੇ ਸਰੋਵਰਾਂ ਦੀ ਬਿਨਾਂ ਕਿਸੇ ਸਵਾਰਥ ਦੇ। ਭਾਈ, ਨਾਲ ਨਾਲ ਅੱਜ ਜਨਮ ਅਸ਼ਟਮੀ ਵੀ ਹੈ। ਅੱਜ ਕ੍ਰਿਸ਼ਨ ਭਗਵਾਨ ਦਾ ਜੋ ਹੈਗਾ ਜਨਮ ਦਿਹਾੜਾ, ਉਹ ਮਨਾਇਆ ਜਾ ਰਿਹਾ ਹੈ। ਇਸ ਕਰਕੇ ਹਿੰਦੂ ਵੀਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਹੋਵਣ ਭਾਈ ਜਨਮ ਅਸ਼ਟਮੀ ਦੀਆਂ, ਅਤੇ ਖਾਲਸੇ ਪੰਥ ਨੂੰ ਆਪਣਾ ਭਾਈ ਦਇਆ ਸਿੰਘ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਭਾਈ।